ਥੋੜਾ ਜਿਹਾ ਸਾਵਧਾਨ ਹੋ ਜਾਓ ਇੱਥੇ, ਕਿਉਂਕਿ ਅੱਗੇ ਥੋੜੀ ਜੀ ਮੌਤ ਹੈ। ਸਾਰਿਆਂ ਨਾਲੋਂ ਪਹਿਲਾਂ ਕੰਨਾਂ ਵਿੱਚ ਹੈੱਡਫੋਨ ਲਾ ਲਿਓ, ਕਿਉਂਕਿ ਅੱਜ ਤੁਹਾਡੇ ਭਰਾ ਨੇ ਥੋੜੀਆਂ ਜਿਹੀਆਂ ਖਤਰਨਾਕ ਜਨਾਨੀਆਂ ਲੈ ਕੇ ਆਂਦੀਆਂ ਨੇ। ਜਨਾਨੀਆਂ ਉਹ ਨੇ ਜਿਹੜੀਆਂ ਜਿੰਮ ਮਾਰਦੀਆਂ ਨੇ। ਜਿਹੜੀਆਂ ਜਿੰਮ ਮਾਰਦੀਆਂ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀਆਂ ਰੀਲਾਂ ਪਾਉਂਦੀਆਂ। ਛੋਟੇ ਬੱਚਿਆਂ ਨੂੰ ਬੇਨਤੀ ਹੈ ਕਿ ਤੁਸੀਂ ਨਾ ਹੀ ਦੇਖਿਓ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਇਹ ਏਡੀਆਂ ਖਤਰਨਾਕ ਚੀਜ਼ਾਂ ਨੇ। ਤਾਂ ਆਓ ਯਾਰ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਕੰਨਾਂ 'ਚ ਹੈੱਡਫੋਨ ਲਾ ਲਿਓ, ਕਿਉਂਕਿ ਉਹ ਜ਼ਰੂਰੀ ਨੇ। ਜਿਮ ਵਾਲੀਆਂ ਆਈਟਮਾਂ ਤਾਂ ਦੇਖਾਂਗੇ ਦੇਖਾਂਗੇ, ਨਾਲ ਤੁਹਾਨੂੰ ਦਿਖਾਵਾਂਗੇ ਕੱਛੀ ਵਾਲੀਆਂ ਵੈਲਣਾ ਅੱਜ ਕੱਲ ਕੀ ਕਰਦੀਆਂ ਪਈਆਂ ਨੇ ਨੀਕਰਾਂ ਪਾ ਪਾ ਕੇ। ਤਾਂ ਚਲੋ ਆਓ, ਪਹਿਲਾਂ ਸਾਰਿਆਂ ਨਾਲੋਂ ਜਿਮ ਵਾਲੀਆਂ ਆਈਟਮਾਂ ਹੀ ਦੇਖਦੇ ਹਾਂ।
ਚੜ੍ਹਦੀ ਜਵਾਨੀ ਦਾ ਸਰੂਰ ਪੂਰਾ ਹਾਈ ਹੈ।
ਭੈਣ ਚੋਦਾ, ਜਿੰਮ ਨੇ ਲੋਕਾਂ ਦਾ ਬੇੜਾ ਗਰਕ ਕਰਤਾ। ਆਪਾਂ ਇਹ ਗੱਲ ਨਹੀਂ ਕਹਿੰਦੇ ਕੁੜੀਆਂ ਨੂੰ ਕਿ ਤੁਸੀਂ ਜਿੰਮ ਨਾ ਮਾਰੋ, ਮਾਰੋ, ਪਰ ਉੱਥੇ Reel ਦਿਖਾਉਣ ਦੀ ਕੀ ਜ਼ਰੂਰਤ ਹੈ ਤੁਹਾਨੂੰ? ਚਲੋ ਮੰਨਿਆ ਵੀ Reel ਵੀ ਪਾ ਲਈ, ਪਰ ਭੈਣ ਚੋ ਉੱਥੇ ਚੱਤੜ ਮੁੰਮੇ ਕਿਉਂ ਦਿਖਾਉਂਦੀਆਂ? ਉਹ ਕੀ ਜ਼ਰੂਰਤ ਹੈ ਇਹਨਾਂ ਨੂੰ?
ਬਾਤ ਸਹੀ ਹੈ।
ਫੇਰ ਦਿਖਾਉਣੀਆਂ ਵੀ ਜਾਂ ਤਾਂ ਇਕੱਲੇ ਚੱਤੜ ਦਿਖਾਉਣੀਆਂ ਜਾਂ ਮੁੰਮੇ ਦਿਖਾਉਣੀਆਂ, ਮੂੰਹ ਨਹੀਂ ਦਿਖਾਉਂਦੀਆਂ ਨਾ ਢਿੱਡ ਦਿਖਾਉਣ ਦਾ। ਉਹਨਾਂ ਤੋਂ ਕੀ ਲੈਣਾ? ਭੈਣ ਚੋ ਚੱਤੜ ਦਿਖਾਵਾਂਗੇ, ਵਿਊ ਆਉਣਗੇ, ਵਿਊ ਛਾਪਾਂਗੇ। ਵਿਊਆਂ ਪਿੱਛੇ ਦੁਨੀਆ ਇੰਨੀ ਕੁ ਪਾਗਲ ਹੋ ਗਈ ਕਿ ਭੈਣ ਚੋ ਬੁੜੀਆਂ ਨੇ ਸਲਵਾਰਾਂ ਲਾਹ ਕੇ ਨਿੱਕਰਾਂ ਪਾਉਣੀਆਂ ਚਾਲੂ ਕਰਤੀਆਂ। ਫੇਰ ਕਹਿੰਦੇ ਮੁੰਡਿਆਂ ਦੀ ਸੋਚ ਮਾੜੀ ਐ। ਮੁੰਡਿਆਂ ਦੀ ਸੋਚ ਮਾੜੀ ਹੈ ਨਹੀਂ ਕਿ ਇਹਨਾਂ ਤੋਂ ਆਪਦੇ ਚਿੱਤੜ ਹੀ ਨਹੀਂ ਭੈਣ ਚੋ ਸਮਝਦੇ। ਇੱਕ ਤਾਂ ਭੈਣ ਚੋ ਇਹ ਵਧਾ ਐ ਲੈਂਦੀਆਂ ਨੇ ਜਿਵੇਂ ਪਾਣੀ ਵਾਲੇ ਬੁਲਬੁਲੇ ਪਾਏ ਹੁੰਦੇ ਆ, ਤੇ ਨੰਬਰ ਦੋ ਤੇ ਭੈਣ ਚੋ ਜਦ ਸਾਡੇ ਵਰਗੇ ਕੋਲੇ Reel ਆ ਜਾਂਦੀ ਹੈ, ਫਿਰ ਉਹਨੂੰ ਤਿੰਨ ਚਾਰ ਵਾਰੀ ਜ਼ੂਮ ਕਰ ਕਰਕੇ ਦੇਖਦਾ, ਭੈਣ ਚੋ ਇੰਨੇ ਚੋ ਹਿੱਟ ਹੋ ਜਾਂਦੀ ਹੈ ਸਾਲੀ। ਜਿਹੜੇ ਬੰਦੇ ਨੇ ਆਹ ਲੀੜੇ ਬਣਾਏ ਆ ਨਾ ਇਹਨਾਂ ਖਾਤਰ, ਜਿੰਮ ਚ ਪਾਉਣ ਵਾਲੀਆਂ ਖਾਤਰ, ਉਹਨੂੰ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗਾ ਕਿ ਬਾਈ ਤੇਰਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਬਹੁਤ ਸਵਾਦ ਆਉਂਦਾ ਇਹੋ ਜਿਹੀਆਂ ਵੀਡੀਓ ਦੇਖ ਕੇ। ਫਿਰ ਰੀਲਾਂ ਵੀ ਐਂ ਬਣਾਉਣੀਆਂ ਪੁੱਠੀਆਂ ਸਿੱਧੀਆਂ ਹੋ ਕੇ, ਥੋੜੇ ਜਿਹੇ ਚੌੜੇ ਕਰ ਕਰਕੇ ਦਿਖਾਉਣੀਆਂ ਵੀ ਲੈ ਦੇਖੋ। ਇਹਨਾਂ ਨੂੰ ਪੁੱਛਣਾ ਹੋਵੇ ਕੁੜੀ ਚੋਦੀਓ ਕਿ ਰਸਮਲਾਈ ਹੈ? ਭੈਣ ਚੋਦੀ, ਰੱਬ ਨੇ ਤਾਂ ਲਾਏ ਸੀ ਹੱਗਣ ਖਾਤਰ ਤੇ ਤੁਸੀਂ ਬਣਾ ਲਿਆ ਦਾ ਧੰਦਾ। ਪਹਿਲੀ ਗੱਲ ਤਾਂ ਕੁੜੀਆਂ ਲਈ ਜਿੰਮ ਬਣੀ ਨਹੀਂ। ਜਿੰਮ ਮਾਰਨ ਨੂੰ ਕਿ ਭੈਣ ਚੋ ਇਹਨਾਂ ਨੇ ਕਿਸੇ ਨਾਲ ਜਾ ਕੇ ਕੁਸ਼ਤੀ ਲੜਨੀ ਹੁੰਦੀ ਹੈ? ਉਹ ਪਰ ਸੌਰੀ ਯਾਰ, ਮੈਂ ਤਾਂ ਸਮਝਿਆ ਹੀ ਨਹੀਂ ਸੀਗਾ, ਕੁਸ਼ਤੀ ਤਾਂ ਨਹੀਂ ਲੜਨੀ ਇਹਨਾਂ ਨੇ, ਚਿੱਤੜ ਦਿਖਾਉਣੀ ਹੈ ਜਿਹੜੇ, ਉਹ ਗੱਲ ਵੱਖਰੀ ਹੈ। ਵਧੀਆ ਟ੍ਰੈਂਡ ਚਲਾਇਆ ਲੋਕਾਂ ਨੇ ਕਿ ਚਿੱਤੜ ਦਿਖਾਓ, ਫੋਲੋਵਰ ਵਧਾਓ। ਭੈਣ ਚੋ ਰੱਬ ਨੇ ਜਿਹੜੀ ਚੀਜ਼ ਹੱਗਣ ਮੂਤਣ ਖਾਤਰ ਲਾਈ ਹੈ ਨਾ, ਉਹ ਵੀ ਚੀਜ਼ ਇਹਨਾਂ ਨੇ ਟ੍ਰੈਂਡਿੰਗ 'ਚ ਲਿਆ ਰੱਖੀ ਹੈ।
ਬਾਤ ਸਹੀ ਹੈ।
ਰੱਬ ਨੇ ਇਹਨਾਂ ਦੇ ਹੱਗਣ ਖਾਤਰ ਚੱਤੜ ਕੀ ਲਾਤੇ, ਇਹ ਤਾਂ ਭੈਣ ਚੋਦ ਜਾ ਕੇ ਪਹਾੜਾਂ ਵਾਲੀ ਟੀਸੀ ਤੇ ਬਹਿ ਗਈਆਂ। ਦਿਖਾਓ ਦਿਖਾਓ, ਵਧੀਆ ਗੱਲ ਹੈ, ਹੋਰ ਦਿਖਾਓ, ਖੁੱਲੇ ਕਰ ਕਰਕੇ ਦਿਖਾਓ। ਭੈਣ ਚੋ ਇਹ ਮੋਟੀਆਂ ਹੋਈ ਜਾਂਦੀਆਂ, ਅਸੀਂ ਪਤਲੇ ਹੋਈ ਜਾਂਦੇ ਆ।
ਹੈਲੋ ਜੀ, ਅੱਜ ਸੀ ਮੇਰਾ ਕਾਲਜ ਡੇ ਤੇ ਮੈਂ ਕੋਈ ਬਿਨਾਂ ਕਾਂਡ ਕੀਤੇ ਕਾਲਜ ਪਹੁੰਚ ਜਾ।
ਤੂੰ ਕਾਲਜ ਜਾਣਾ ਸਿੱਧਾ ਹੀ ਦੱਸ ਦੇ, ਫਿਰ ਤੂੰ ਚਿੱਤੜ ਕਿਉਂ ਦਿਖਾਉਣੀ ਹੈ ਪੁੱਠੇ ਕਰਕੇ? ਬਾਕੀ ਰਹੀ ਗੱਲ ਕਾਂਡ ਦੀ, ਤੇਰੇ ਵਰਗੀਆਂ ਖੱਸੀ ਰੰਨਾਂ ਕਰਨਗੀਆਂ ਕਾਂਡ, ਸਾਨੂੰ ਪਤਾ ਹੈ।
ਤਾਂ ਹੋ ਨਹੀਂ ਸਕਦਾ ਇਹ ਪਤਾ ਨਹੀਂ ਕੀ ਸੁੱਟ ਲਿਆ ਮੈਨੇ, ਬਟ ਠੀਕ ਹੈ, ਕੋਈ ਗੱਲ ਨਹੀਂ। ਬਹੁਤ ਸਾਰੇ ਯੋਗ ਯਤਨ ਪ੍ਰਯੋਗ ਤੋਂ ਬਾਅਦ ਵੀ ਕੁਝ ਵੀ ਨਹੀਂ ਹੋਇਆ, ਫਿਰ ਮੈਨੂੰ ਸ਼ਰਟ ਬਦਲਣੀ ਪਈ ਕੋਈ।
ਲੈ ਦੱਸ, ਕਹਿੰਦੀ ਹੋਇਆ ਕੁਛ ਨਹੀਂ। ਇੱਥੋਂ ਸਾਨੂੰ ਪੁੱਛਣਾ ਕੀ ਕੁਛ ਹੋ ਗਿਆ ਸਾਡੇ ਨਾਲ। ਅਸੀਂ ਕੁਛ ਹੋਰ ਨਹੀਂ ਦੇਖਦੇ, ਬਸ ਅਸੀਂ ਇਕੱਲੀ ਚਿੱਟੀ ਸ਼ਰਟ ਹੀ ਦੇਖੀ ਜਾਂਦੇ ਆ।
ਕਿੰਨੀ ਵਾਰੀ ਤੇਰੇ ਲਈ ਖਰੀਦੇ ਬਿੱਲੋ ਫੁੱਲ ਮੈਂ।
ਹਾਂ ਹਾਂ, ਦਿਖਾ ਦਿਖਾ, ਕਿਆ ਬਾਤ ਆ, ਬਹੁਤ ਸਵਾਦ ਹੁੰਦਾ। ਮੈਂ ਕਿਹਾ ਨਜ਼ਾਰਾ ਹੀ ਬੰਨਿਆ ਪਿਆ।
ਕਿਣ ਮਿਣ ਕਣੀਆਂ ਦੀ ਲੱਗੀ ਬਰਸਾਤ ਵੇ।
ਮਿੱਤਰੋ, ਕਣੀਆਂ ਦਾ ਤਾਂ ਪਤਾ ਨਹੀਂ ਅੱਗੇ ਚੱਲ ਕੁਝ ਨਹੀਂ ਯਾਰ।
ਤੂੰ ਸਮਝਾ?
ਗਰਾਰੀ ਲਾਉਣੀ ਤੇਰੇ ਨਾਲ ਯਾਰੀ,
ਮੈਂ ਧੰਦੇ ਗਰਾਰੀਆਂ ਦੇ ਪੋਟ।
ਇੱਧਰ ਦੇਖ ਲਓ ਤੁਸੀਂ ਨੀਕਰ ਵਾਲੀ ਵੈਲਣ। ਮੈਨੂੰ ਲੱਗਦਾ ਆਪਣਾ ਦੇਸ਼ ਗਰੀਬੀ 'ਚ ਚੱਲਿਆ ਗਿਆ, ਜਿਹੜੀਆਂ ਇਹਨਾਂ ਨੇ ਲੋਰਾਂ ਲਾ ਲਾ ਕੇ ਨਿੱਕਰਾਂ ਪਾ ਲੀਆਂ। ਇਹ ਥੋੜਾ ਚਿਰ ਹੀ ਹੈ, ਇਹ ਨਿੱਕਰਾਂ ਵੀ ਲਈਆਂ ਹੀ ਲੋ ਬਸ। ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ ਨਾ, ਹਰੇਕ ਮੁੰਡੇ ਨੂੰ ਤੇ ਹਰੇਕ ਬੰਦੇ ਨੂੰ ਇਹ ਫੜ ਕੇ ਖੱਸੀ ਕਰਦਿਆ ਕਰਨੀਆਂ।
ਨੈਣ ਨਕਸ਼ ਜਮਾ ਤਿੱਖੇ ਨੇ।
ਆ ਗਈ ਨਾ ਗੱਲ ਉੱਥੇ, ਬਸ ਮੂੰਹ ਤਾਂ ਦਿਖਾਉਣੇ ਹੀ ਨਹੀਂ, ਇਕੱਲੇ ਚਿੱਤੜ ਹੀ ਦਿਖਾਉਣੇ ਆ ਬਸ, ਕਿੱਡੇ ਕਿੱਡੇ ਕਾ ਰਹਿੰਦੀਆਂ ਖੁੰਦੀਆਂ ਉੱਤੋਂ ਨਿੱਕੇ ਨਿੱਕੀਆਂ ਨਿੱਕਰਾਂ ਪਾ ਲੈਣੀਆਂ। ਗੁੱਡੀ, ਇਹਦੇ ਨਾਲ ਤਾਂ ਤੂੰ ਆਪਦੀ ਇੱਜ਼ਤ ਵੇਚ ਲਿਆ ਕਰ ਚੋਰੀਆਂ।
बात तो सही है।
ਉਹ ਛੇ ਛੇ ਫੁੱਟ ਸਾਡੇ ਕੱਦ ਕੁੜੇ ਨੀ।
ਹਾਂ ਹਾਂ, ਬਹੁਤ ਵਧੀਆ, ਖਿੱਚ ਕੇ ਤਾਂ ਚੜਾ ਲਾ ਤਾਂ। ਹਾਂ, ਚਿੱਤੜਾਂ ਤਾਂ ਅੱਗੇ ਬਾੜੀ ਗਈ, ਏਦੂ ਤਾਂ ਹੋਰ ਲੈ ਜਾ ਖਿੱਚ ਕੇ ਉਹਨੂੰ। ਇੱਥੇ ਪੈਂਟ ਡਿੱਗਣ ਦਾ ਬਹਾਨਾ ਨਹੀਂ ਲਾਇਆ, ਚਿੱਤੜ ਦਿਖਾਉਣ ਦਾ ਬਹਾਨਾ ਲਾਇਆ ਵੀ ਦੇਖੋ ਕਿੱਡੇ ਕਿੱਡੇ ਆ। ਚਲੋ ਇੰਨਾ ਤਾਂ ਸ਼ੁਕਰ ਹੈ ਭੈਣ ਚੋ ਨੀਕਰ ਤਾਂ ਨਹੀਂ ਪਾਈ ਇਹਨੇ।
बात तो सही है।
ਜੋਗੀਆਂ ਦੇ ਵਰਗਾ ਬਣਾਤਾ।
ਪਹਿਲਾਂ ਤਾਂ ਉਹ ਦਰਜੀ ਨੂੰ ਲਿਆਓ ਮੇਰੇ ਕੋਲ ਜਿਹਨੇ ਆਹ ਸੂਟ ਦਾ ਡਿਜ਼ਾਈਨ ਕੀਤਾ, ਵੀ ਭੈਣ ਚੋਦਾ ਤੈਨੂੰ ਹਨੇਰੇ 'ਚ ਜੰਮਿਆ ਸੀ ਕਿਸੇ ਨੇ। ਜੇ ਆਹ ਸੂਟ ਲੱਤਾਂ ਤੋਂ ਭੀੜਾ ਹੁੰਦਾ ਤਾਂ ਚੱਲ ਜਾਂਦਾ, ਇਹਨੂੰ ਪੱਟਾਂ ਤੋਂ ਭੀੜਾ ਕਿਉਂ ਕਰਿਆ ਭੈਣ ਚੋਦਾ? ਤਾਂ ਅੱਗੇ ਦਿਖਾਉਂਦੀਆਂ ਫਿਰਦੀਆਂ, ਤੂੰ ਹੋਰ ਹੀ ਫੈਸ਼ਨ ਕੱਢਤਾ। ਚੰਗਾ ਰਿਵਾਜ ਹੈ, ਟੱਟੂ ਦਾ ਰਿਵਾਜ ਹੈ ਭੈਣ ਚੋਦੇ, ਇਹਨਾਂ ਤਾਂ ਸਾਲੀਆਂ ਨੀਕਰ ਪਾ ਲੈਂਦੀ, ਉਹ ਵੀ ਚੰਗੀ ਲੱਗਦੀ ਹੈ। ਫਿਰ ਕਿਤੇ ਨਾ ਕਿਤੇ ਇਹ ਗੱਲ ਆ ਜਾਂਦੀ ਹੈ ਕਿ ਮੁੰਡਿਆਂ ਦੀ ਸੋਚ ਮਾੜੀ ਹੈ, ਭੈਣ ਚੋ ਅਸੀਂ ਮਾੜੇ ਆ, ਜੋ ਤੁਹਾਡਾ ਜੀ ਕਰਦਾ ਤੁਸੀਂ ਉਹ ਕਰਦੀਆਂ ਫਿਰਦੀਆਂ। ਇਹ ਤਾਂ ਉਹ ਗੱਲ ਹੈ ਕਿ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ। ਭੈਣ ਚੋ ਗਲਤੀ ਕਿਤੇ ਨਾ ਕਿਤੇ ਆ ਕੇ ਮੁੰਡਿਆਂ 'ਚ ਨਿਕਲ ਜਾਂਦੀ ਹੈ। ਮੈਂ ਇਹ ਗੱਲ ਨਹੀਂ ਕਹਿੰਦਾ ਕਿ ਵੀ ਯਾਰ ਕੁੜੀਆਂ ਨੂੰ ਵੀ ਇਹ ਵੀ ਤੁਸੀਂ ਲੀੜੇ ਨਾ ਪਾਓ ਇਹੋ ਜਿਹੇ, ਜੀ ਕਰਦਾ ਤੁਹਾਡੇ ਪਾਓ, ਤੁਹਾਡੇ ਫੈਸ਼ਨ ਨੇ, ਜੀ ਸਦਕੇ ਖੁੱਲ ਕੇ ਪਾਓ, ਪਰ ਭੈਣ ਚੋ ਉੱਥੇ Reel ਪਾਉਣ ਦੀ ਕੀ ਜ਼ਰੂਰਤ ਹੈ? ਕਿਉਂ ਦਿਖਾਉਂਦੀਆਂ ਫਿਰਦੀਆਂ ਨੈੱਟ ਤੇ? ਜੇ ਰੱਬ ਨੇ ਲਾ ਤੇ ਨਾ, ਉਹਨਾਂ ਨੂੰ ਸਾਂਭ ਕੇ ਰੱਖੋ, ਨਾ ਕਿ ਭੈਣ ਚੋ ਲੋਕਾਂ ਨੂੰ ਦਿਖਾਓ। ਦਿਖਾਉਣ ਵਾਲੀ ਚੀਜ਼ ਦਿਖਾਈ ਦੀ ਹੁੰਦੀ ਹੈ। ਹੁਣ ਆਹ ਗੱਲ ਨੂੰ ਗਲਤ ਨਾ ਲੈ ਜਾਓ ਤੁਸੀਂ ਵੀ, ਭੈਣ ਚੋ ਬਹੁਤ ਚੀਜ਼ਾਂ ਹੁੰਦੀਆਂ ਦਿਖਾਉਣ ਵਾਲੀਆਂ, ਜਿਹੜੀਆਂ ਆਮ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ, ਆਪਾਂ ਵਰਤਦੇ ਰਹਿੰਦੇ ਆ। ਉਹੀ ਗੱਲ ਹੈ ਨਾ ਕਿ ਚੋਰੀ ਦਾ ਧਨ ਚੋਰੀ 'ਚ ਹੀ ਲੰਘ ਜਾਂਦਾ। ਅੱਜ ਮੈਂ ਹੁਣ ਤੁਹਾਡੇ ਸਾਹਮਣੇ ਹੀ ਹੋਇਆ ਕਮਲ ਕੌਰ ਭਾਬੀ ਨਾਲ। ਇਹ ਸਭ ਚੀਜ਼ਾਂ ਦਿਖਾ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ ਵੀ ਇਹ ਵੀ ਰੱਬ ਨੇ ਸਾਡੇ ਐਡੇ ਐਡੇ ਲਾਤੇ? ਮੰਨਿਆ ਕਿ ਸਲਵਾਰ ਸੂਟ ਤਾਂ ਇਹਨੇ ਵੀ ਪਾਇਆ, ਪਰ ਇਹ ਨਾ ਪਾਇਆ ਵਰਗਾ ਹੀ ਹੈ, ਕਿਉਂਕਿ ਜਦੋਂ ਇੱਕ ਪਾਸਿਓਂ ਪੱਲਾ ਚੱਕ ਚੱਕ ਕੇ ਦਿਖਾਉਂਦੀ ਹੈ ਵੀ ਦੇਖੋ ਸਲਵਾਰ ਦੇ ਥੱਲੇ ਕੀ ਹੈ। ਉਹ ਬਿੱਲੂ, ਤੂੰ ਤੂੰ ਪਤੰਦਰਾ ਕਿੱਧਰੋਂ ਨਿਕਲਿਆ ਆ?
ਹਰ ਦਿਨ ਦਾ ਮਸਲਾ ਚੱਕ ਕੇ ਅਸਲਾ ਪੰਗੇ।
ਲੈ, ਉਹ ਤਾਂ ਵਿਚਾਰੀ ਡੌਲੇ ਦਿਖਾਈ ਜਾਂਦੀ ਹੈ, ਲੋਕ ਕੁਛ ਹੋਰ ਹੀ ਦੇਖੀ ਜਾਂਦੇ ਆ ਇਹਦਾ ਨਾਲਾ।
ਇਹੋ ਜਿਹੀਆਂ ਕੁਸੀਆਂ ਰੰਨਾਂ ਮਾਪਿਓ ਜਾਣ ਕੇ ਜਾਂਦੇ ਤਾਂ ਕਿ ਵੱਡੀਆਂ ਕਰਕੇ ਦੇ ਰੀਲਾਂ ਤੇ ਚੱਤੜ ਦਿਖਾਇਆ ਕਰਾਂਗੇ ਤੇ ਪੈਸੇ ਵੱਟਿਆ ਕਰਾਂਗੇ। ਤਾਂ ਫਿਲਹਾਲ ਯਾਰ ਇੱਥੇ ਵੀਡੀਓ the and ਕਰਦੇ ਹਾਂ। ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਛੋਟੀ ਜੀ ਵੀਡੀਓ ਬਣਾਈ ਸੀਗੀ ਤੇ ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ ਉਹ ਜਰੂਰ ਦੱਸਿਓ। ਮੈਂ ਤਾਂ ਇਹਨਾਂ ਬਾਰੇ ਜੋ ਸੋਚਦਾ ਉਹ ਤੁਹਾਨੂੰ ਦੱਸਤਾ। ਮੈਂ ਤਾਂ ਇਹਨਾਂ ਨੂੰ ਲਾਸਟ ਤੇ ਇੰਨੀ ਗੱਲ ਹੀ ਕਹੂੰਗਾ ਵੀ ਆਹ ਕੰਮ ਧੰਦਾ ਛੱਡ ਕੇ ਨਾ ਚਿੱਤਰ ਦਿਖਾਉਣ ਵਾਲਾ, ਇਹਨਾਂ ਤਾਂ ਚੰਗਾ ਬਿੱਲੂ ਵਾਲਾ ਕੰਮ ਕਰਨ ਲੱਗ ਜਾਓ, ਉਹੀ ਚੰਗਾ ਸਾਲਾ। ਲੋਕ ਐਂ ਤਾਂ ਆਖਦਿਆ ਕਰਨਗੇ ਤਾਂ ਨਾਚੀ ਹੈ।